ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬਈ, ਹੜ੍ਹ ਪੀੜਤਾਂ ਵਾਸਤੇ ਡੀਜ਼ਲ ਦੀ ਸੇਵਾ ਕੀਤੀ ਹੈ। ਆਪਣੇ ਪਿੰਡੋਂ ਸੌਣੀ ਕੀਆਂ ਦੋ ਕੁੜੀਆਂ ਗਈਆਂ ਬਾਹਰ, ਉਹਨਾਂ ਨੇ ਮਾਇਆ ਭੇਜੀ ਹੈ, ਡੀਜ਼ਲ ਦੀ ਸੇਵਾ ਕੀਤੀ ਹੈ ਰਾਹ ਵਾਲੇ ਵਾਸਤੇ, ਜੋ ਕਿ ਬਹੁਤ ਵਧੀਆ ਕੰਮ ਹੈ।
ਸਹੀ ਆ ਬਾਈ।
ਤੇ ਸਾਰੇ ਜਾਣੇ ਇਹੋ ਜਿਹਾ ਉਪਰਾਲਾ ਕਰੋ ਭਾਈ।
ਫੋਰਨ ਦੇ ਵਿੱਚ ਬੈਠੀਆਂ ਪੰਜਾਬ ਦੀਆਂ ਧੀਆਂ ਦੇ ਦਰਦ ਛਲਕਿਆ ਤਾਂ ਉੱਥੋਂ ਸੋਚ ਰੱਖੀ ਦੋਨੇ ਭੈਣਾਂ ਨੇ, ਇੱਕ ਕੈਨੇਡਾ ਤੇ ਇੱਕ ਅਮਰੀਕਾ। ਪਿੰਡ ਜੱਜਲ, ਜੱਗਾ ਸਿੰਘ ਤੇ ਮੀਤਾ ਸਿੰਘ ਦੀ ਲੜਕੀਆਂ, ਬਲਾਕ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ, ਤੇ ਰਾਜੂ ਦੀਆਂ ਭੈਣਾਂ। ਤੇ ਦੋਨਾਂ ਨੇ ਉੱਥੋਂ ਵਿਚਾਰੀਆਂ ਨੇ ਪੈਸੇ ਭੇਜੇ ਡੀਜ਼ਲ ਤੇਲ ਵਾਸਤੇ। ਸੋਚ ਲੰਮੀ ਰੱਖੀ ਵੀ ਹੁਣ ਰਾਸ਼ਨ ਤਾਂ ਜਾ ਰਿਹਾ, ਇਸ ਤੋਂ ਅੱਗੇ ਵੀ ਸੋਚ ਰੱਖੀ ਹੈ ਵੀ ਹੁਣ ਜਦੋਂ ਰਾਸ਼ਨ ਜਾ ਰਿਹਾ ਤੇ ਜਦੋਂ ਫਸਲ ਆਪਣੀ ਬੀਜਣੀ ਹੋਈ ਤਾਂ ਮਿੱਟੀ ਵੀ ਚੱਕਣੀ ਪੈਣੀ ਹੈ, ਬਿਜਾਈ ਵੀ ਕਰਨੀ ਪੈਣੀ ਹੈ, ਉਦੋਂ ਵੀ ਜ਼ਰੂਰਤ ਪਊ ਰੁਪਈਆਂ ਦੀ। ਤੇ ਬਹੁਤ ਵਧੀਆ ਉਪਰਾਲਾ ਕੀਤਾ ਭਰਾਵਾਂ ਨੇ ਮੇਰਿਆਂ ਨੇ। ਪਾਲ ਸਿੱਧੂ ਨੇ ਵੀ ਜਿਹੜੀ ਵੀਡੀਓ ਪਾਈ ਤੇ ਬੱਬੂ ਤੇ ਮੰਦਰ ਦੋਨਾਂ ਨੇ ਮਦਦ ਕੀਤੀ ਵਿਚਾਰਿਆਂ ਨੇ। ਤੇ ਇਸ ਤਰ੍ਹਾਂ ਹੀ ਤੁਸੀਂ ਵੀਡੀਓ ਪਾਉਂਦੇ ਰਵਾਂਗੇ ਤੇ ਭੇਜਦੇ ਰਹੋ ਫੋਰਨ ਵਾਲੇ ਜ਼ਰੂਰ ਤੁਸੀਂ ਵੀ ਪਿੰਡ ਵਾਲਿਓ।